ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਹ ਘਟਨਾ ਹੈ ਜੀ ਮੁੰਬਈ ਦੀ। ਮੁੰਬਈ ਦੇ ਵਿੱਚ ਇੱਕ ਇਲਾਕਾ ਸਾਂਤਾ ਕਰੂਜ਼ ਨਾਮ ਦਾ। ਸਾਂਤਾ ਕਰੂਜ਼ ਦੇ ਵਿੱਚ ਇੱਕ ਗਣੇਸ਼ ਕਿਰਪਾ ਨਾਮ ਦੀ ਇੱਕ ਹਾਊਸਿੰਗ ਸੁਸਾਇਟੀ ਹੈ। ਉਸ ਹਾਊਸਿੰਗ ਸੁਸਾਇਟੀ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ ਜੋ ਸੀ ਸ਼ਾਹ ਪਰਿਵਾਰ। ਸ਼ਾਹ ਪਰਿਵਾਰ ਦਾ ਜੋ ਮੁਖੀ ਸੀ ਉਸ ਦਾ ਨਾਮ ਸੀ ਕਮਲਕਾਂਤ ਸ਼ਾਹ। ਕਮਲਕਾਂਤ ਦਾ ਵਿਆਹ ਹੋਇਆ ਸੀ। ਉਸ ਦੀ ਘਰਵਾਲੀ ਦਾ ਨਾਮ ਸੀ ਕਾਜਲ। ਉਸ ਨੂੰ ਕਵਿਤਾ ਦੇ ਨਾਮ ਨਾਲ ਵੀ ਜਾਣਦੇ ਸੀ। ਉਸ ਦੇ ਦੋ ਬੱਚੇ ਸੀ, ਇੱਕ ਮੁੰਡਾ ਜਿਸ ਦੀ ਉਮਰ 17 ਸਾਲ ਦੀ ਸੀ ਤੇ ਇੱਕ ਕੁੜੀ ਜਿਸ ਦੀ ਉਮਰ 20 ਸਾਲ ਦੀ ਸੀ। ਤੇ ਇਸ ਦੇ ਨਾਲ ਇਸ ਦੇ ਘਰ ਦੇ ਵਿੱਚ ਇਸ ਦੀ ਮਾਂ ਜਿਸ ਦਾ ਨਾਮ ਸ਼ਰਲਾ ਦੇਵੀ ਸੀ ਉਹ ਵੀ ਰਹਿੰਦੀ ਸੀ। ਤੇ ਇਸ ਕਮਲ ਦੀਆਂ ਤਿੰਨ ਭੈਣਾਂ ਵੀ ਸੀਗੀਆਂ ਜਿਨ੍ਹਾਂ ਦਾ ਵਿਆਹ ਹੋਇਆ ਹੋਇਆ ਸੀ। ਇਹ ਜਿਹੜਾ ਇਹਦਾ ਪੂਰਾ ਪਰਿਵਾਰ ਸੀ। ਹੁਣ ਜੋ ਇਹ ਕਮਲ ਸੀ ਇਹ ਇੱਕ ਕੱਪੜੇ ਦਾ ਬਿਜ਼ਨਸ ਕਰਦਾ ਸੀ। ਇਸ ਦੀਆਂ ਕੱਪੜੇ ਦੀਆਂ ਫੈਕਟਰੀਆਂ ਸੀ। ਇਹ ਜਿਹੜੀਆਂ ਫੈਕਟਰੀਆਂ ਸੀ ਵਧੀਆ ਚੱਲਦੀਆਂ ਸੀ, ਵਧੀਆ ਕਾਰੋਬਾਰ ਚੱਲਦਾ ਸੀ, ਵਧੀਆ ਪੈਸੇ ਵਾਲਾ ਪਰਿਵਾਰ ਸੀ। ਇਹਨਾਂ ਦੀ ਜ਼ਿੰਦਗੀ ਵਧੀਆ ਚੱਲਦੀ ਆ ਰਹੀ ਸੀ। ਹੁਣ ਅਚਾਨਕ 3 ਅਗਸਤ 2022 ਦਾ ਦਿਨ ਸੀ। ਇਸ ਦੀ ਜਿਹੜੀ ਮਾਂ ਸੀ ਸ਼ਰਲਾ ਦੇਵੀ, ਉਸ ਦੇ ਢਿੱਡ ਦੇ ਵਿੱਚ ਬਹੁਤ ਤੇਜ਼ ਦਰਦ ਉੱਠਦਾ। ਉਸ ਦਾ ਦਰਦ ਦੇ ਨਾਲ ਬੁਰਾ ਹਾਲ ਸੀ ਤੇ ਨਾਲ ਨਾਲ ਉਹਨੂੰ ਉਲਟੀਆਂ ਵੀ ਲੱਗ ਜਾਂਦੀਆਂ। ਤੇ ਜਦੋਂ ਇਹ ਪਰਿਵਾਰ ਦੇ ਮੈਂਬਰ ਦੇਖਦੇ ਆ ਤਾਂ ਨਾਲ ਦੀ ਨਾਲ ਸ਼ਰਲਾ ਨੂੰ ਜਿਹੜਾ ਹਸਪੀਟਲ ਦੇ ਵਿੱਚ ਲੈ ਕੇ ਜਾਇਆ ਜਾਂਦਾ, ਉੱਥੇ ਲਿਜਾ ਕੇ ਭਰਤੀ ਕੀਤਾ ਜਾਂਦਾ। ਡਾਕਟਰ ਉੱਥੇ ਚੈੱਕਅਪ ਵਗੈਰਾ ਕਰਦੇ ਆ, ਉਸਦੇ ਜਿਹੜੇ ਟੈਸਟ ਵਗੈਰਾ ਕੀਤੇ ਜਾਂਦੇ ਆ। ਹੁਣ ਟੈਸਟਾਂ ਦੀ ਜਦੋਂ ਰਿਪੋਰਟ ਆਉਂਦੀ ਆ ਉਹਦੇ ਵਿੱਚ ਕੁਝ ਵੀ ਕਲੀਅਰ ਨਹੀਂ ਹੁੰਦਾ ਕਿ ਆਖਿਰਕਾਰ ਸ਼ਰਲਾ ਨੂੰ ਹੋਇਆ ਕੀ ਆ। ਉਸ ਦੀ ਅਲਟਰਾਸਾਊਂਡ ਵਗੈਰਾ ਵੀ ਕਰਾਈ ਜਾਂਦੀ ਆ ਪਰ ਕੁਝ ਵੀ ਕਲੀਅਰ ਨਹੀਂ ਹੋ ਰਿਹਾ ਸੀ। ਉਸ ਦੇ ਪੇਟ ਦੇ ਵਿੱਚ ਜਿਹੜਾ ਦਰਦ ਸੀ ਉਹ ਵੱਧਦਾ ਜਾ ਰਿਹਾ ਸੀ। ਹੁਣ ਦਿਨ ਪਰ ਦਿਨ ਦਰਦ ਵੱਧਦਾ ਗਿਆ, ਉਸ ਦੀ ਸਿਹਤ ਵਿਗੜਦੀ ਜਾਂਦੀ ਗਈ। ਹੁਣ 13 ਅਗਸਤ 2022 ਦਾ ਦਿਨ ਆਉਂਦਾ। ਹੁਣ 13 ਅਗਸਤ ਦੇ ਦਿਨ ਸਰਲਾ ਦੇਵੀ ਇਸ ਸੰਸਾਰ ਨੂੰ ਅਲਵਿਦਾ ਆਖ ਜਾਂਦੀ ਆ। ਉਸ ਦੀ ਹਸਪੀਟਲ ਦੇ ਵਿੱਚ ਇਲਾਜ ਦੇ ਦੌਰਾਨ ਮੌਤ ਹੋ ਜਾਂਦੀ ਹੈ। ਹੁਣ ਕਿਸੇ ਨੂੰ ਕੁਝ ਵੀ ਪਤਾ ਨਹੀਂ ਸੀ, ਡਾਕਟਰਾਂ ਤੱਕ ਨੂੰ ਪਤਾ ਨਹੀਂ ਲੱਗਿਆ ਕਿ ਆਖਿਰਕਾਰ ਉਸ ਨੂੰ ਹੋਇਆ ਕੀ। ਜਦੋਂ ਉਸ ਦੀ ਡੈਥ ਰਿਪੋਰਟ ਆਈ ਉਸ ਦੇ ਵਿੱਚ ਸਿਰਫ ਇੰਨਾ ਪਤਾ ਲੱਗਿਆ ਕਿ ਉਹ ਮਲਟੀਪਲ ਆਰਗਨ ਫੇਲੀਅਰ ਦੇ ਕਰਕੇ ਮਰੀ ਆ। ਉਸ ਦੇ ਜਿਹੜੇ ਆਰਗਨ ਸੀ ਉਹ ਫੇਲ ਹੋ ਚੁੱਕੇ ਸੀ। ਹੁਣ ਘਰਦਿਆਂ ਨੂੰ ਇਹ ਜਿਹੜੀ ਖਬਰ ਦੱਸੀ ਗਈ, ਘਰਦਿਆਂ ਦੇ ਨਾਲ ਇਹ ਗੱਲਬਾਤ ਸਾਂਝੀ ਕੀਤੀ ਗਈ ਕਿ ਮਲਟੀਪਲ ਆਰਗਨ ਫੇਲ ਹੋਣ ਕਰਕੇ ਮੌਤ ਹੋਈ ਆ, ਤਾਂ ਘਰਦਿਆਂ ਨੇ ਵੀ ਸੋਚਿਆ ਤੇ ਰਿਸ਼ਤੇਦਾਰਾਂ ਨੇ ਵੀ ਸੋਚਿਆ ਕਿ ਉਸ ਦੀ ਉਮਰ ਹੋ ਗਈ ਸੀ, ਸ਼ਾਇਦ ਇਸ ਕਰਕੇ ਉਸ ਦੀ ਜਿਹੜੀ ਮੌਤ ਹੋਈ ਆ। ਉਸ ਤੋਂ ਬਾਅਦ ਉਹਦਾ ਸੰਸਕਾਰ ਵਗੈਰਾ ਕਰ ਦਿੱਤਾ ਜਾਂਦਾ। ਹੁਣ ਹੌਲੀ-ਹੌਲੀ ਕਰਕੇ ਜਿਹੜਾ ਪਰਿਵਾਰ ਦੇ ਵਿੱਚ ਦੁੱਖ ਆਇਆ ਸੀ, ਦਿਨ ਲੰਘਦੇ ਗਏ, ਦੁੱਖ ਘਟਦਾ ਗਿਆ। ਹੁਣ 10 ਕੁ ਦਿਨ ਲੰਘੇ ਕਿ ਅਚਾਨਕ ਇੱਕ ਦਿਨ ਕਮਲ ਸੀ ਜੋ ਉਸ ਦੇ ਪੇਟ ਦੇ ਵਿੱਚ ਵੀ ਦਰਦ ਹੋਣਾ ਸ਼ੁਰੂ ਹੁੰਦਾ। ਉਸ ਦਾ ਪੇਟ ਦਰਦ ਹੋਇਆ ਤਾਂ ਉਹ ਇੱਕ ਲੋਕਲ ਡਾਕਟਰ ਦੇ ਕੋਲ ਗਿਆ, ਉੱਥੇ ਜਾ ਕੇ ਦਵਾਈ ਲਈ। ਡਾਕਟਰ ਨੇ ਕਿਹਾ ਸ਼ਾਇਦ ਫੂਡ ਪੋਇਜ਼ਨਿੰਗ ਹੋ ਸਕਦੀ ਹੈ। ਉਹਨੇ 2 ਕੁ ਦਿਨ ਦੀ ਦਵਾਈ ਦਿੱਤੀ ਤੇ ਕਮਲ ਵਾਪਸ ਆਇਆ। 2 ਦਿਨ ਘਰੇ ਦਵਾਈ ਖਾਂਦਾ ਰਿਹਾ, ਪਰ ਇਸ ਨੂੰ ਕੋਈ ਵੀ ਫਰਕ ਨਹੀਂ ਪਿਆ। ਹੁਣ ਇਸ ਦਾ ਦਰਦ ਵੱਧਦਾ ਜਾ ਰਿਹਾ ਸੀ ਤੇ ਨਾਲ ਹੁਣ ਇਹਨੂੰ ਉਲਟੀਆਂ ਆਉਣੀਆਂ ਵੀ ਸ਼ੁਰੂ ਹੋ ਗਈਆਂ ਸੀ। ਇਹ ਦੁਬਾਰਾ ਤੋਂ ਫਿਰ ਡਾਕਟਰ ਦੇ ਕੋਲ ਗਿਆ। ਡਾਕਟਰ ਨੇ ਚੈੱਕਅਪ ਕੀਤਾ ਤਾਂ ਪਤਾ ਲੱਗਿਆ ਕਿ ਇਸ ਦੇ ਹੁਣ ਦਰਦ ਦੇ ਨਾਲ-ਨਾਲ ਵਾਲ ਵੀ ਝੜਨੇ ਸ਼ੁਰੂ ਹੋ ਗਏ ਸੀ। ਹੁਣ 2 ਕੁ ਦਿਨ ਦੇ ਵਿੱਚ ਵਿੱਚ ਇਸ ਦੀ ਸਿਹਤ ਜਿਹੜੀ ਵਿਗੜਦੀ ਜਾ ਰਹੀ ਸੀ, ਤਾਂ ਫਿਰ ਉਸ ਲੋਕਲ ਡਾਕਟਰ ਨੇ ਕਿਹਾ ਕਿ ਤੁਸੀਂ ਇਹਨੂੰ ਹਸਪੀਟਲ ਦੇ ਵਿੱਚ ਲੈ ਜਾਓ। ਤਾਂ ਫਿਰ ਕਮਲ ਨੂੰ ਇੱਕ ਕ੍ਰਿਟਿਕ ਕੇਅਰ ਨਾਮ ਦੇ ਹਸਪੀਟਲ ਦੇ ਵਿੱਚ ਜਾ ਕੇ ਭਰਤੀ ਕਰਾਇਆ ਗਿਆ। ਉੱਥੇ ਇਸ ਦੇ ਟੈਸਟ ਹੋਏ, ਟੈਸਟ ਰਿਪੋਰਟ ਆਈ, ਉਸ ਦੇ ਵਿੱਚ ਕੁਝ ਵੀ ਕਲੀਅਰ ਨਹੀਂ ਹੋਇਆ ਕਿ ਆਖਰਕਾਰ ਇਹਨੂੰ ਹੋਇਆ ਕੀ ਆ। ਪਰ ਡਾਕਟਰਾਂ ਨੇ ਇਹਨੂੰ ਦਵਾਈ ਦਿੱਤੀ, ਦਵਾਈ ਵੀ ਅਸਰ ਨਹੀਂ ਕਰ ਰਹੀ ਸੀ। ਦਿਨ ਪਰ ਦਿਨ ਹੁਣ ਇਹਦੀ ਸਿਹਤ ਜਿਹੜੀ ਵਿਗੜਦੀ ਜਾ ਰਹੀ ਸੀ। ਹੁਣ ਇਹਨੂੰ 24 ਤਰੀਕ ਨੂੰ, 24 ਅਗਸਤ ਨੂੰ ਭਰਤੀ ਕੀਤਾ ਗਿਆ ਸੀ। 2 ਕੁ ਦਿਨਾਂ ਤੋਂ ਬਾਅਦ ਇਹ ਹਸਪੀਟਲ ਵਾਲਿਆਂ ਨੇ ਵੀ ਇਹਨੂੰ ਜਿਹੜਾ ਅੱਗੇ ਬੰਬੇ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ। ਹੁਣ ਬੰਬੇ ਹਸਪੀਟਲ ਇੱਕ ਵੱਡਾ ਹਸਪੀਟਲ ਸੀ, ਉੱਥੇ ਇਹਦੇ ਫਿਰ ਦੁਬਾਰਾ ਤੋਂ ਟੈਸਟ ਹੋਏ। ਹੁਣ ਇਹਨਾਂ ਡਾਕਟਰਾਂ ਨੂੰ ਵੀ, ਬੰਬੇ ਵਾਲਿਆਂ ਨੂੰ ਵੀ ਪਤਾ ਨਹੀਂ ਲੱਗਿਆ ਕਿ ਇਸ ਨੂੰ ਹੋਇਆ ਕੀ ਆ, ਪਰ ਉਹਨਾਂ ਨੇ ਆਪਣੀ ਸਮਝ ਦੇ ਮੁਤਾਬਕ ਇਸ ਨੂੰ ਦਵਾਈ ਦੇਣੀ ਸ਼ੁਰੂ ਕੀਤੀ, ਇਸ ਦਾ ਟਰੀਟਮੈਂਟ ਚਲਾਇਆ। ਹੁਣ ਇਸ ਦਾ ਟਰੀਟਮੈਂਟ ਕਰ ਰਹੇ ਸੀ ਜਦੋਂ, ਤਾਂ ਇਹਨੂੰ ਥੋੜ੍ਹਾ ਥੋੜ੍ਹਾ ਫਰਕ ਪੈਣਾ ਸ਼ੁਰੂ ਹੋਇਆ। ਹੁਣ ਇਹ ਹੌਲੀ ਹੌਲੀ ਠੀਕ ਹੁੰਦਾ ਗਿਆ ਤੇ ਫਿਰ ਇਹਨੂੰ ਇੱਕ ਦਿਨ ਜਦੋਂ ਇਹ ਬਿਲਕੁਲ ਠੀਕ ਹੋਇਆ, ਇਹਨੂੰ ਘਰ ਭੇਜ ਦਿੱਤਾ ਗਿਆ। ਹੁਣ ਇਹ ਘਰ ਆਉਂਦਾ, ਘਰ ਆ ਕੇ ਬਿਲਕੁਲ ਠੀਕ ਸੀ ਹੁਣ, ਪਰ 2 ਦਿਨਾਂ ਤੱਕ ਇਹਨਾਂ ਦੀ ਸਾਰਿਆਂ ਦੀ ਖੁਸ਼ੀ ਰਹੀ ਕਿ ਇਹ ਠੀਕ ਹੋ ਗਿਆ, ਪਰ 2 ਦਿਨਾਂ ਤੋਂ ਬਾਅਦ ਫਿਰ ਇਹਨਾਂ ਦੇ ਘਰ ਦੇ ਵਿੱਚ ਫਿਰ ਮੁਸੀਬਤ ਆ ਜਾਂਦੀ ਹੈ। ਹੁਣ ਕਮਲ ਨੂੰ ਹਸਪੀਟਲ ਦੇ ਵਿੱਚ ਆਏ ਨੂੰ 2 ਦਿਨ ਹੋਏ ਸੀ ਕਿ 2 ਦਿਨਾਂ ਤੱਕ ਉਹ ਬਿਲਕੁਲ ਠੀਕ ਰਿਹਾ, ਪਰ ਅਚਾਨਕ ਫਿਰ 2 ਦਿਨਾਂ ਤੋਂ ਬਾਅਦ ਉਸਦੇ ਪੇਟ ਦੇ ਵਿੱਚ ਦਰਦ ਹੋਣਾ ਸ਼ੁਰੂ ਹੋਇਆ। ਉਸ ਨੂੰ ਫਿਰ ਦੁਬਾਰਾ ਤੋਂ ਬੰਬੇ ਹਸਪੀਟਲ ਲਿਜਾਇਆ ਗਿਆ। ਉੱਥੇ ਡਾਕਟਰਾਂ ਨੇ ਫਿਰ ਉਹਦਾ ਉਹੀ ਇਲਾਜ ਕੀਤਾ ਜੋ ਉਹਨਾਂ ਨੇ ਪਹਿਲਾਂ ਕੀਤਾ ਸੀ। ਹੁਣ ਉਹਨੂੰ ਫਰਕ ਤਾਂ ਪੈ ਰਿਹਾ ਸੀ, ਪਰ ਪਹਿਲਾਂ ਵਾਂਗ ਜ਼ਿਆਦਾ ਫਰਕ ਨਹੀਂ ਪੈ ਰਿਹਾ ਸੀ, ਬੜਾ ਥੋੜ੍ਹਾ ਫਰਕ ਪੈ ਰਿਹਾ ਸੀ। ਹੁਣ ਹੌਲੀ ਹੌਲੀ ਉਹਦੀ ਜਿਹੜੀ ਸਿਹਤ ਸੀ ਉਹ ਵਿਗੜਦੀ ਜਾ ਰਹੀ ਸੀ। ਤੇ ਹੁਣ ਡਾਕਟਰਾਂ ਨੇ ਵੀ ਜਦੋਂ ਉਹਦਾ ਟਰੀਟਮੈਂਟ ਕੀਤਾ ਤਾਂ ਡਾਕਟਰਾਂ ਨੇ ਇੱਕ ਚੀਜ਼ ਨੋਟਿਸ ਕੀਤੀ। ਡਾਕਟਰਾਂ ਨੇ ਦੇਖਿਆ ਕਿ ਜਦੋਂ ਦਾ ਇਹ ਸਾਡੇ ਹਸਪੀਟਲ ਦੇ ਵਿੱਚ ਟਰੀਟਮੈਂਟ ਦੇ ਲਈ ਆਉਣ ਲੱਗਿਆ, ਉਦੋਂ ਤੋਂ ਲੈ ਕੇ ਹੁਣ ਤੱਕ ਇਸ ਦੇ ਜਿਹੜੇ ਵਾਲਾਂ ਦੀ ਗਰੋਥ ਆ, ਜੋ ਸਿਰ ਦੇ ਵਾਲ ਸੀ ਤੇ ਜੋ ਇਹਦੇ ਦਾੜ੍ਹੀ ਵਗੈਰਾ ਦੇ ਵਾਲ ਸੀ, ਉਹਨਾਂ ਦੀ ਗਰੋਥ ਨਹੀਂ ਹੋ ਰਹੀ ਸੀ। ਤਾਂ ਇੱਥੇ ਡਾਕਟਰਾਂ ਨੂੰ ਕੋਈ ਸ਼ੱਕ ਹੋਇਆ ਤੇ ਡਾਕਟਰਾਂ ਨੇ ਸਲਾਹ ਕੀਤੀ ਤੇ ਇਸ ਦੇ ਫਿਰ ਕੁਝ ਹੋਰ ਟੈਸਟ ਕਰਾਏ ਗਏ। ਇੱਕ ਹੈਵੀ ਮੈਟਲ ਟੈਸਟ ਦਾ ਟੈਸਟ ਕਰਾਇਆ ਗਿਆ ਇਹਨਾਂ ਦਾ। ਉਸ ਦੇ ਜਦੋਂ ਟੈਸਟ ਹੋਏ, ਹੈਵੀ ਮੈਟਲ ਟੈਸਟ ਦੀ ਰਿਪੋਰਟ ਆਈ ਤਾਂ ਉਸ ਦੇ ਵਿੱਚ ਕਲੀਅਰ ਹੋਇਆ ਕਿ ਇਸ ਦੇ ਸਰੀਰ ਦੇ ਵਿੱਚ ਦੋ ਕੈਮੀਕਲ ਨੇ, ਦੋ ਜ਼ਹਿਰੀਲੇ ਕੈਮੀਕਲ। ਹੁਣ ਜਿਹੜੇ ਦੋ ਜ਼ਹਿਰੀਲੇ ਕੈਮੀਕਲ ਸੀ, ਉਹਨਾਂ ਦੇ ਵਿੱਚੋਂ ਇੱਕ ਦਾ ਨਾਮ ਸੀ ਆਰਸੈਨਿਕ ਤੇ ਇੱਕ ਸੀ ਥੈਲੀਅਮ। ਜਿਹੜਾ ਹੁਣ ਇਹ ਆਰਸੈਨਿਕ ਸੀ, ਇਹ ਵੀ ਇੱਕ ਜ਼ਹਿਰੀਲਾ ਕੈਮੀਕਲ ਸੀ ਤੇ ਜੋ ਇਹ ਥੈਲੀਅਮ ਸੀ, ਇਹ ਵੀ ਜ਼ਹਿਰੀਲਾ ਸੀ। ਹੁਣ ਇਹ ਜਿਹੜਾ ਥੈਲੀਅਮ ਸੀ, ਇਹ ਕਾਫੀ ਸਮਾਂ ਪਹਿਲਾਂ ਜਿਹੜੇ ਚੂਹੇ ਮਾਰਨ ਵਾਲੀ ਦਵਾਈ ਹੁੰਦੀ ਸੀ ਉਸ ਦੇ ਵਿੱਚ ਵਰਤਿਆ ਜਾਂਦਾ ਸੀ, ਤੇ ਜਿਹੜਾ ਦੂਜਾ ਆਰਸੈਨਿਕ ਸੀ, ਇਹ ਵੀ ਇੱਕ ਜ਼ਹਿਰੀਲਾ ਕੈਮੀਕਲ ਸੀ। ਹੁਣ ਜੋ ਇਹਨਾਂ ਦੀ ਮਾਤਰਾ ਇਸ ਦੇ ਸਰੀਰ ਦੇ ਵਿੱਚ ਪਾਈ ਗਈ, ਉਹ ਵੀ ਕਾਫੀ ਜ਼ਿਆਦਾ ਵੱਧ ਸੀਗੀ।
ਤਾਂ ਹੁਣ ਡਾਕਟਰਾਂ ਨੂੰ ਲੱਗਿਆ ਕਿ ਜੋ ਇਹਦੇ ਸਰੀਰ ਦੇ ਵਿੱਚ ਕੈਮੀਕਲ ਪਾਏ ਗਏ ਨੇ, ਇਹਨਾਂ ਕੈਮੀਕਲਾਂ ਦੇ ਕਰਕੇ ਹੀ ਇਹਦੀ ਸਿਹਤ ਵਿਗੜ ਰਹੀ ਆ, ਕਿਉਂਕਿ ਹੁਣ ਜੋ ਇਹ ਆਰਸੈਨਿਕ ਸੀ, ਇਸ ਦੇ ਨਾਲ ਉਲਟੀਆਂ ਲੱਗ ਜਾਂਦੀਆਂ ਸੀ ਜੇ ਥੋੜ੍ਹੀ ਜਿਹੀ ਮਾਤਰਾ ਇਹਦੀ ਵੱਧ ਹੋ ਜਾਵੇ ਸਰੀਰ ਦੇ ਵਿੱਚ, ਤੇ ਦੂਜੇ ਪਾਸੇ ਜੋ ਥੈਲੀਅਮ ਸੀ, ਇਹਦੀ ਜਿਹੜੀ ਵੱਧ ਮਾਤਰਾ ਹੋ ਜਾਵੇ ਸਰੀਰ ਦੇ ਵਿੱਚ, ਇਹਦੇ ਨਾਲ ਵਾਲ ਝੜਦੇ ਆ, ਪੇਟ ਦੇ ਵਿੱਚ ਦਰਦ ਹੁੰਦਾ ਤੇ ਹੋਰ ਵੀ ਜਿਹੜੀਆਂ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ, ਤੇ ਇਹੀ ਸਿੰਪਟਮ ਉਹਦੇ ਵਿੱਚ ਨਜ਼ਰ ਪਹਿਲਾਂ ਤੋਂ ਆ ਰਹੇ ਸੀ। ਤਾਂ ਹੁਣ ਡਾਕਟਰਸ ਨੂੰ ਪਤਾ ਲੱਗਿਆ ਕਿ ਜਿਹੜੀ ਇਹਦੀ ਇਹ ਮਾਤਰਾ, ਇਹ ਕਿਸੇ ਨੇ ਇਹਨੂੰ ਬਾਹਰੋਂ ਦਿੱਤੀ ਆ, ਸ਼ਾਇਦ ਇਸ ਦੇ ਸਰੀਰ ਨੇ ਇਹ ਚੀਜ਼ ਨਹੀਂ ਬਣਾਈ, ਕਿਉਂਕਿ ਇੰਨੀ ਵੱਧ ਮਾਤਰਾ ਦੇ ਵਿੱਚ ਸਰੀਰ ਆਪਣੇ ਅੰਦਰ ਕੋਈ ਕੈਮੀਕਲ ਨਹੀਂ ਬਣਾ ਸਕਦਾ। ਹੁਣ ਜੋ ਇਹ ਚੀਜ਼ ਹੈ ਕਿਸੇ ਨੇ ਬਾਹਰੋਂ ਦਿੱਤੀ ਆ, ਤਾਂ ਡਾਕਟਰਾਂ ਨੂੰ ਇੱਥੇ ਸਭ ਤੋਂ ਪਹਿਲੀ ਵਾਰ ਸ਼ੱਕ ਹੋਇਆ ਕਿ ਸ਼ਾਇਦ ਇਸ ਨੂੰ ਕੋਈ ਮਾਰਨਾ ਚਾਹੁੰਦਾ ਹੈ। ਇਸ ਕਰਕੇ ਡਾਕਟਰਸ ਨੇ ਪੁਲਿਸ ਨੂੰ ਇਨਫੋਰਮ ਕੀਤਾ। ਹੁਣ ਉੱਥੇ ਪੁਲਿਸ ਪਹੁੰਚੀ, ਪੁਲਿਸ ਵਾਲਿਆਂ ਨੇ ਆ ਕੇ ਉੱਥੇ ਜਿਹੜੇ ਬਿਆਨ ਵਗੈਰਾ ਦਰਜ ਕੀਤੇ, ਡਾਕਟਰਸ ਤੋਂ ਪੁੱਛਗਿੱਛ ਕੀਤੀ, ਤਾਂ ਉਸ ਤੋਂ ਬਾਅਦ ਅੱਗੇ ਜਿਹੜੀ ਪੁਲਿਸ ਕਾਰਵਾਈ ਕਰਨੀ ਸ਼ੁਰੂ ਕਰਦੀ ਹੈ। ਹੁਣ ਪੁਲਿਸ ਕਿਸੇ ਨਤੀਜੇ ਤੱਕ ਪਹੁੰਚਦੀ ਉਸ ਤੋਂ ਪਹਿਲਾਂ ਹੀ 18 ਸਤੰਬਰ 2022 ਦੇ ਦਿਨ ਜਿਹੜਾ ਇਹ ਕਮਲ ਸੀ, ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਪੁਲਿਸ ਇਸ ਤੋਂ ਪਹਿਲਾਂ ਕਿ ਕੁਝ ਕਾਰਵਾਈ ਕਰਦੀ, ਕਮਲ ਦੀ ਮੌਤ ਹੋ ਗਈ। ਹੁਣ ਘਰ ਦੇ ਸਾਰੇ ਹੈਰਾਨ ਸੀ ਤੇ ਡਾਕਟਰ ਵੀ ਬੜੇ ਹੈਰਾਨ ਸੀ ਕਿ ਉਸਦੇ ਸਰੀਰ ਦੇ ਵਿੱਚ ਜਿਹੜੇ ਕੈਮੀਕਲ ਪਾਏ ਗਏ ਆ ਦੋਨੋਂ, ਆਰਸੈਨਿਕ ਤੇ ਥੈਲੀਅਮ, ਇਹ ਦੋਨੋਂ ਕੈਮੀਕਲ ਆਪਣੇ ਦੇਸ਼ ਦੇ ਵਿੱਚ ਬੈਨ ਨੇ, ਇਹ ਕਿਤੋਂ ਵੀ ਮਿਲ ਨਹੀਂ ਸਕਦੇ। ਇੱਥੋਂ ਤੱਕ ਕਿ ਇਹ ਨਾ ਤਾਂ ਕਿਸੇ ਲੋਕਲ ਲੈਬ ਦੇ ਵਿੱਚੋਂ ਮਿਲ ਸਕਦੇ ਆ ਤੇ ਨਾ ਹੀ ਕਿਸੇ ਲੋਕਲ ਦੁਕਾਨ ਦੇ ਉੱਤੋਂ ਮਿਲ ਸਕਦੇ ਆ। ਇਹ ਜਿਹੜੇ ਕੈਮੀਕਲ ਆ, ਜੇ ਕਿਸੇ ਨੂੰ ਚਾਹੀਦੇ ਵੀ ਨੇ ਤਾਂ ਇੱਕ ਸਪੈਸ਼ਲ ਪਰਮਿਟ ਬਣਦਾ, ਸਰਕਾਰ ਦੀ ਪਰਮਿਸ਼ਨ ਲੈਣੀ ਪੈਂਦੀ ਆ, ਤਾਂ ਮਿਲ ਸਕਦੇ ਆ। ਪਰ ਹੁਣ ਇਸ ਦੇ ਸਰੀਰ ਦੇ ਵਿੱਚ ਇਹ ਆਏ ਕਿੱਥੋਂ, ਕਿਸ ਨੇ ਇਹਨੂੰ ਇਹ ਕੈਮੀਕਲ ਜਿਹੜੇ ਦਿੱਤੇ ਆ, ਇਹ ਹੁਣ ਪੁਲਿਸ ਨੇ ਪਤਾ ਕਰਨਾ ਸੀ। ਹੁਣ ਪੁਲਿਸ ਵਾਲੇ ਘਰਦਿਆਂ ਦੇ ਬਿਆਨ ਲੈਂਦੇ ਆ ਤੇ ਇਹਨਾਂ ਦੇ ਵਿੱਚ ਪੁਲਿਸ ਵਾਲੇ ਦੇਖਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਇਹਦੀ ਕਿਸੇ ਦੇ ਨਾਲ ਦੁਸ਼ਮਣੀ ਵਗੈਰਾ ਤਾਂ ਨਹੀਂ ਸੀ, ਇਹਨਾਂ ਦਾ ਕਿਸੇ ਦੇ ਪਰਿਵਾਰ ਦੇ ਨਾਲ ਜਾਂ ਕਿਸੇ ਦੇ ਨਾਲ ਨਿੱਜੀ ਕੋਈ ਰੌਲਾ ਵਗੈਰਾ ਤਾਂ ਨਹੀਂ ਸੀ। ਪਰ ਪੁਲਿਸ ਵਾਲਿਆਂ ਨੂੰ ਇੱਥੇ ਕੁਝ ਵੀ ਪਤਾ ਨਹੀਂ ਲੱਗਦਾ। ਤੇ ਦੂਜੇ ਪਾਸੇ ਜਿਹੜੇ ਡਾਕਟਰ ਸੀ, ਉਹਨਾਂ ਨੂੰ ਵੀ ਬੜੀ ਚਿੰਤਾ ਸੀ, ਕਿਉਂਕਿ ਡਾਕਟਰਾਂ ਦਾ ਸੋਚਣਾ ਸੀ ਕਿ ਜੇਕਰ ਇਹਨੂੰ ਨੁਕਸਾਨ ਪਹੁੰਚਾਉਣ ਦੇ ਲਈ, ਕਮਲ ਨੂੰ ਮਾਰਨ ਦੇ ਲਈ ਕਿਸੇ ਨੇ ਕੈਮੀਕਲ ਦਿੱਤੇ ਆ, ਤਾਂ ਹੋ ਸਕਦਾ ਕਿ ਇਸ ਦੇ ਪਰਿਵਾਰ ਨੂੰ ਵੀ ਕਿਸੇ ਨੇ ਇਦਾਂ ਦੇ ਕੈਮੀਕਲ ਦਿੱਤੇ ਹੋਣ। ਤਾਂ ਫਿਰ ਡਾਕਟਰਾਂ ਦੇ ਕਹਿਣ ਦੇ ਉੱਤੇ ਇਹਨਾਂ ਦੇ ਪਰਿਵਾਰ ਨੂੰ ਕਿਹਾ ਜਾਂਦਾ ਕਿ ਤੁਸੀਂ ਆਪਣੇ ਬਲੱਡ ਟੈਸਟ ਕਰਾਓ। ਤਾਂ ਇਹਦੇ ਵਿੱਚ ਜਿਹੜੀਆਂ ਉਸ ਕਮਲ ਦੀਆਂ ਭੈਣਾਂ ਸੀ, ਉਹਨਾਂ ਨੇ ਵੀ ਬਲੱਡ ਟੈਸਟ ਕਰਵਾਇਆ ਆਪਣਾ, ਉਸਦੇ ਜਿਹੜੇ ਬੱਚੇ ਸੀ ਉਹਨਾਂ ਨੇ ਵੀ ਕਰਵਾਇਆ, ਪਰ ਜਿਹੜੀ ਇੱਥੇ ਉਹਦੀ ਘਰਵਾਲੀ ਸੀ, ਇਹ ਬਲੱਡ ਟੈਸਟ ਕਰਾਉਣ ਤੋਂ ਮਨਾ ਕਰ ਦਿੰਦੀ ਹੈ। ਪਰ ਫਿਰ 8-10 ਦਿਨਾਂ ਤੋਂ ਬਾਅਦ ਇਸ ਨੂੰ ਘਰ ਦੇ ਸਮਝਾਉਂਦੇ ਆ, ਫਿਰ 10 ਦਿਨਾਂ ਤੋਂ ਬਾਅਦ ਇਸ ਦੀ ਘਰਵਾਲੀ ਜੋ ਇਹ ਕਾਜਲ ਸੀ, ਇਹ ਆਪਣਾ ਟੈਸਟ ਕਰਾਉਣ ਦੇ ਲਈ ਮੰਨ ਜਾਂਦੀ ਹੈ। ਤੇ ਜਦੋਂ ਇਹਦੀ ਰਿਪੋਰਟ ਆਉਂਦੀ ਆ ਤਾਂ ਉਸ ਰਿਪੋਰਟ ਦੇ ਵਿੱਚ ਪਤਾ ਲੱਗਦਾ ਹੈ ਕਿ ਇਸ ਦੇ ਖੂਨ ਦੇ ਵਿੱਚ ਵੀ ਇਹ ਦੋਨੋਂ ਕੈਮੀਕਲ ਪਾਏ ਗਏ ਆ ਤੇ ਇਹਨਾਂ ਦੋਨੋਂ ਕੈਮੀਕਲਸ ਦੀ ਜਿਹੜੀ ਮਾਤਰਾ ਸੀ ਉਹ ਇਸ ਦੇ ਸਰੀਰ ਦੇ ਵਿੱਚ ਹਾਲੇ ਘੱਟ ਸੀ। ਇਸ ਕਰਕੇ ਡਾਕਟਰਸ ਨੇ ਇਹਦਾ ਟਰੀਟਮੈਂਟ ਕੀਤਾ ਤੇ ਇਹਨੂੰ ਕੁਝ ਦਵਾਈਆਂ ਦਿੱਤੀਆਂ ਗਈਆਂ ਜਿਹਦੇ ਨਾਲ ਇਹ ਕੈਮੀਕਲ ਇਹਦੇ ਸਰੀਰ ਦੇ ਵਿੱਚੋਂ ਬਾਹਰ ਕੱਢੇ ਗਏ। ਹੁਣ ਪੁਲਿਸ ਜਿਹੜੀਆਂ ਕਮਲ ਦੀਆਂ ਭੈਣਾਂ ਸੀ, ਉਹਨਾਂ ਤੋਂ ਬਿਆਨ ਲੈਂਦੀ ਹੈ, ਉਹਨਾਂ ਤੋਂ ਪੁੱਛਗਿੱਛ ਕਰਦੀ ਹੈ। ਤਾਂ ਇੱਥੇ ਕਮਲ ਦੀਆਂ ਭੈਣਾਂ ਕੁਝ ਹੈਰਾਨ ਕਰਨ ਵਾਲੀਆਂ ਗੱਲਾਂ ਦੱਸਦੀਆਂ। ਹੁਣ ਕਮਲ ਦੀਆਂ ਭੈਣਾਂ ਨੇ ਦੱਸਿਆ ਕਿ ਜਿਹੜੀ ਕਾਜਲ ਸੀ, ਉਹਦੀ ਉਹਨਾਂ ਦੇ ਭਰਾ ਦੇ ਨਾਲ, ਜਾਣੀ ਕਿ ਕਮਲ ਦੇ ਨਾਲ ਬਹੁਤ ਘੱਟ ਬਣਦੀ ਸੀ। ਇਹਨਾਂ ਦੀ ਆਪਸ ਦੇ ਵਿੱਚ ਲੜਾਈ ਰਹਿੰਦੀ ਸੀ। ਇੱਥੋਂ ਤੱਕ ਕਿ ਕੁਝ ਸਮਾਂ ਪਹਿਲਾਂ ਜਿਹੜੀ ਇਹ ਕਾਜਲ ਸੀ, ਇਹ ਆਪਣਾ ਘਰ ਛੱਡ ਕੇ ਆਪਣੇ ਪੇਕੇ ਘਰ ਚਲੀ ਗਈ ਸੀ। ਉੱਥੇ ਇਹ 3-4 ਮਹੀਨੇ ਤੱਕ ਰਹੀ ਸੀ। ਹੁਣ ਕਮਲ ਮਈ 2021 ਦੇ ਵਿੱਚ ਆਪਣੇ ਪੇਕੇ ਘਰ ਗਈ, ਉੱਥੇ 3-4 ਮਹੀਨੇ ਰਹੀ ਤੇ ਫਿਰ ਦੁਬਾਰਾ ਤੋਂ ਵਾਪਸ ਇਹ ਮੁੰਬਈ ਆ ਗਈ ਸੀ। ਹੁਣ ਇਹ ਮੁੰਬਈ ਤਾਂ ਆਈ, ਪਰ ਇਹ ਆਪਣੇ ਘਰ ਵਾਪਸ ਨਹੀਂ ਆਈ। ਇਹ ਜਦੋਂ ਗਈ ਸੀ ਇੱਥੋਂ ਤਾਂ ਆਪਣੀ ਬੇਟੀ ਨੂੰ ਨਾਲ ਲੈ ਗਈ ਸੀ ਤੇ ਹੁਣ ਜਦੋਂ ਵਾਪਸ ਆਈ ਸੀ ਮੁੰਬਈ ਤਾਂ ਇਹ ਆਪਣੀ ਬੇਟੀ ਦੇ ਨਾਲ ਇੱਕ ਰੈਂਟ ਦੇ ਉੱਤੇ ਅਪਾਰਟਮੈਂਟ ਲੈ ਕੇ ਅਲੱਗ ਰਹਿ ਰਹੀ ਸੀ, ਆਪਣੇ ਘਰ ਨਹੀਂ ਆਈ ਸੀ। ਤਾਂ ਹੁਣ ਜਦੋਂ ਪਤਾ ਲੱਗਿਆ ਘਰਦਿਆਂ ਨੂੰ ਕਿ ਅਲੱਗ ਰਹਿ ਰਹੀ ਆ, ਤਾਂ ਘਰਦਿਆਂ ਨੇ, ਜਾਣੀ ਕਿ ਕਮਲ ਦੇ ਘਰਦਿਆਂ ਨੇ ਵੀ ਤੇ ਕਾਜਲ ਦੇ ਘਰਦਿਆਂ ਨੇ ਵੀ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਸਮਝਾ ਕੇ ਉਹਨੂੰ ਵਾਪਸ ਕਿਹਾ ਕਿ ਤੂੰ ਆਪਣੇ ਪਤੀ ਦੇ ਘਰ ਚਲੀ ਜਾ। ਤਾਂ ਇੱਥੇ ਇਹ ਇਹਨਾਂ ਦੀ ਗੱਲ ਮੰਨਦੀ ਜ਼ਰੂਰ ਹੈ, ਪਰ ਇੱਥੇ ਕੁਝ ਸ਼ਰਤਾਂ ਰੱਖਦੀ ਹੈ। ਇਹ ਸ਼ਰਤਾਂ ਦੇ ਵਿੱਚ ਸਭ ਤੋਂ ਪਹਿਲੀ ਸ਼ਰਤ ਰੱਖਦੀ ਹੈ ਕਿ ਇਹ ਜੇ ਘਰ ਵਾਪਸ ਜਾਊਗੀ ਤਾਂ ਇਹ ਕਮਲ ਦੇ ਨਾਲ ਇੱਕ ਕਮਰੇ ਦੇ ਵਿੱਚ ਨਹੀਂ ਰਹੂਗੀ, ਇਹ ਆਪਣੇ ਅਲੱਗ ਕਮਰੇ ਦੇ ਵਿੱਚ ਰਹੂ। ਤੇ ਦੂਜੀ ਸ਼ਰਤ ਇਹਨੇ ਰੱਖੀ ਕਿ ਇਹਨੂੰ ਕਮਲ ਕੋਈ ਰੋਕ ਟੋਕ ਨਹੀਂ ਕਰੂ, ਇਹ ਜਿੱਥੇ ਜੀ ਕਰੂ ਉੱਥੇ ਜਾਊ, ਜਿਹਨੂੰ ਜੀ ਕਰੂ ਉਹਨੂੰ ਮਿਲੂਗੀ। ਤੇ ਤੀਜੀ ਸ਼ਰਤ ਰੱਖੀ ਕਿ ਇਹਨੂੰ ਹਰ ਮਹੀਨੇ 2 ਲੱਖ ਰੁਪਈਆ ਖਰਚੇ ਦੇ ਵਜੋਂ ਜਿਹੜਾ ਕਮਲ ਦੇਵੇ। ਤਾਂ ਇਹ ਤਿੰਨੇ ਗੱਲਾਂ ਕਮਲ ਮੰਨ ਜਾਂਦਾ, ਉਹ ਮਨਜ਼ੂਰ ਕਰਦਾ। ਉਹਨੂੰ ਇਦਾਂ ਸੀ ਕਿ ਉਸਦੇ ਜਵਾਨ ਜਿਹੜੇ ਧੀ ਪੁੱਤ ਨੇ, ਉਸਦਾ ਪਰਿਵਾਰ ਖਰਾਬ ਨਾ ਹੋ ਜਾਵੇ, ਇਸ ਕਰਕੇ ਤਿੰਨੇ ਸ਼ਰਤਾਂ ਮੰਨਦਾ ਤੇ ਜਿਹੜੀ ਇਹ ਕਾਜਲ ਸੀ ਫਿਰ ਇਹ ਆਪਣੇ ਘਰ ਵਾਪਸ ਆਉਂਦੀ ਹੈ। ਇਹ ਹੁਣ 2021 ਦੇ ਵਿੱਚ ਗਈ ਸੀ ਤੇ ਮਈ 2022 ਦੇ ਵਿੱਚ ਘਰ ਵਾਪਸ ਆਈ ਸੀ। ਤਾਂ ਹੁਣ ਜਦੋਂ ਇਹ ਵਾਪਸ ਆਈ ਤਾਂ ਇੱਥੇ ਵਾਪਸ ਆਉਣ ਤੋਂ ਬਾਅਦ ਵੀ ਇਹ ਆਪਣਾ ਖਾਣਾ ਅਲੱਗ ਬਣਾਉਂਦੀ ਸੀ। ਇਹ ਆਪਣੀ ਕੁੜੀ ਨੂੰ ਖਾਣਾ ਬਣਾ ਕੇ ਦੇ ਦਿੰਦੀ ਤੇ ਆਪ ਬਣਾਉਂਦੀ, ਬਾਕੀਆਂ ਦਾ ਇਹ ਖਾਣਾ ਵਗੈਰਾ ਨਹੀਂ ਬਣਾਉਂਦੀ ਸੀ। ਇਹਦੇ ਘਰ ਦੇ ਵਿੱਚ ਨੌਕਰ ਵਗੈਰਾ ਕੰਮ ਕਰਦੇ ਸੀ, ਉਹ ਬਾਕੀਆਂ ਨੂੰ ਖਾਣਾ ਪਾਣੀ ਬਣਾ ਕੇ ਦਿੰਦੇ ਸੀ। ਇੱਥੋਂ ਤੱਕ ਕਿ ਇਹ ਆਪਣੀ ਸੱਸ ਦੇ ਨਾਲ ਹਾਲੇ ਵੀ ਲੜਦੀ ਰਹਿੰਦੀ ਸੀ, ਉਹਦੇ ਨਾਲ ਲੜਾਈ ਝਗੜਾ ਹਾਲੇ ਵੀ ਕਰਦੀ ਰਹਿੰਦੀ ਸੀ। ਇਦਾਂ ਕਰਦਿਆਂ ਕਰਦਿਆਂ ਕੁਝ ਸਮਾਂ ਲੰਘਿਆ, ਪਰ ਅਚਾਨਕ ਹੁਣ ਜਿਹੜੀ ਇਹ ਕਾਜਲ ਸੀ ਇਹ ਥੋੜ੍ਹੀ ਥੋੜ੍ਹੀ ਬਦਲਣੀ ਸ਼ੁਰੂ ਹੋਈ। ਇਹ ਹੁਣ ਜੂਨ ਮਹੀਨੇ ਦੇ ਵਿੱਚ ਆ ਕੇ ਥੋੜ੍ਹਾ ਬਹੁਤਾ ਬਦਲਦੀ ਹੈ। ਇਹ ਹੌਲੀ ਹੌਲੀ ਕਰਕੇ ਜਿਹੜਾ ਖਾਣਾ ਪਾਣੀ ਸੀ ਸਾਰਿਆਂ ਦੇ ਲਈ ਬਣਾਉਣਾ ਸ਼ੁਰੂ ਕਰਦੀ ਹੈ। ਇਹ ਆਪਣੇ ਘਰ ਵਾਲੇ ਦਾ ਵੀ ਧਿਆਨ ਰੱਖਣਾ ਸ਼ੁਰੂ ਕਰਦੀ ਹੈ, ਉਹਦੇ ਨਾਲ ਇੱਕ ਕਮਰੇ ਦੇ ਵਿੱਚ ਵੀ ਰਹਿਣ ਲੱਗ ਜਾਂਦੀ ਹੈ ਤੇ ਨਾਲ ਦੀ ਨਾਲ ਇਹਦੀ ਸੱਸ ਨੂੰ ਕੁਝ ਗਰਮ ਪਾਣੀ ਅਲੱਗ-ਅਲੱਗ ਸਮੇਂ ਦੇ ਉੱਤੇ ਲੋੜ ਪੈਂਦੀ ਸੀ, ਜੋ ਪਹਿਲਾਂ ਨੌਕਰ ਕਰਕੇ ਦਿੰਦੇ ਸੀ, ਹੁਣ ਇਹ ਆਪ ਖੁਦ ਉਸ ਨੂੰ ਗਰਮ ਪਾਣੀ ਕਰਕੇ ਦਿਆ ਕਰਦੀ ਸੀ। ਤਾਂ ਹੁਣ ਜਦੋਂ ਤੋਂ ਇਹ ਆਪਣਾ ਰਸੋਈ ਵਗੈਰਾ ਸਾਂਭਣ ਲੱਗੀ ਸੀ, ਉਦੋਂ ਤੋਂ ਬਾਅਦ ਹੀ ਇਹਦੀਆਂ ਭੈਣਾਂ ਦਾ ਕਹਿਣਾ ਸੀ ਕਮਲ ਦੀਆਂ ਦਾ ਕਿ ਉਹਨਾਂ ਦੋਨਾਂ ਜਾਣਿਆਂ ਦੀ, ਜਾਣੀ ਕਿ ਇਹਨਾਂ ਦੀ ਮਾਂ ਸ਼ਰਲਾ ਦੇਵੀ ਤੇ ਇਹਨਾਂ ਦੇ ਭਰਾ ਕਮਲ ਦੀ ਸਿਹਤ ਵਿਗੜਨੀ ਸ਼ੁਰੂ ਹੋਈ ਸੀ। ਤਾਂ ਇੱਥੇ ਪਹਿਲੀ ਵਾਰ ਇਹਨਾਂ ਨੇ ਸ਼ੱਕ ਜਤਾਇਆ ਜਿਹੜਾ ਆਪਣੀ ਭਾਬੀ ਦੇ ਉੱਤੇ ਕਿ ਉਹਦਾ ਇਹਨਾਂ ਦੇ ਜਿਹੜੇ ਕਤਲ ਨੇ ਇਹਦੇ ਪਿੱਛੇ ਹੱਥ ਹੋ ਸਕਦਾ। ਹੁਣ ਜੋ ਇਹਨਾਂ ਦੀ ਮਾਂ ਦੀ ਪਹਿਲਾਂ ਮੌਤ ਹੋਈ ਸੀ, ਇੱਕ ਨੈਚੁਰਲ ਡੈਥ ਲੱਗ ਰਹੀ ਸੀ, ਹੁਣ ਸਭ ਨੂੰ ਲੱਗ ਰਿਹਾ ਸੀ ਕਿ ਉਸ ਦੇ ਪਿੱਛੇ ਵੀ ਸ਼ਾਇਦ ਇਸ ਦਾ ਹੱਥ ਹੋਵੇ, ਸ਼ਾਇਦ ਇਹਨੇ ਹੀ ਨਾ ਜ਼ਹਿਰ ਦੇ ਕੇ ਮਾਰ ਦਿੱਤੇ ਹੋਣ। ਤਾਂ ਪੁਲਿਸ ਵਾਲਿਆਂ ਨੂੰ ਸਭ ਤੋਂ ਪਹਿਲੀ ਵਾਰ ਜਿਹੜਾ ਇਸ ਕਾਜਲ ਦੇ ਬਾਰੇ ਪਤਾ ਲੱਗਿਆ ਕਿ ਇਹ ਜਿਹੜਾ ਕਾਰਨ ਹੋ ਸਕਦੀ ਆ ਦੋਨਾਂ ਜਣਿਆਂ ਦੀ ਮੌਤ ਦਾ। ਪਰ ਹੁਣ ਜਿਹੜੀ ਸ਼ਰਲਾ ਸੀ, ਉਸ ਦੀ ਜਿਹੜੀ ਮੌਤ ਪਹਿਲਾਂ ਹੋ ਚੁੱਕੀ ਸੀ, ਉਸ ਦਾ ਸੰਸਕਾਰ ਵਗੈਰਾ ਵੀ ਕਰ ਦਿੱਤਾ ਗਿਆ ਸੀ। ਹੁਣ ਉਹ ਕੇਸ ਤਾਂ ਦੁਬਾਰਾ ਨਹੀਂ ਚੱਲ ਸਕਦਾ ਸੀ, ਪਰ ਹੁਣ ਇੱਥੇ ਇਸ ਕਮਲ ਦੇ ਜਿਹੜੇ ਮਰਡਰ ਦਾ ਕੇਸ ਚਲਾਇਆ ਗਿਆ ਸੀ। ਹੁਣ ਕਮਲ ਦੇ ਮਰਡਰ ਦੇ ਕੇਸ ਦੇ ਅਧੀਨ ਜਿਹੜੀ ਕਾਜਲ ਸੀ, ਉਸ ਦੇ ਉੱਤੇ ਸ਼ੱਕ ਹੋਇਆ। ਪੁਲਿਸ ਵਾਲੇ ਉਹਨੂੰ ਪਹਿਲਾਂ ਬੁਲਾਉਣ ਤੋਂ ਪਹਿਲਾਂ ਉਸ ਦੇ ਬਾਰੇ ਕੁਝ ਪਤਾ ਕਰਦੇ ਆ। ਪੁਲਿਸ ਵਾਲੇ ਪਤਾ ਕਰਦੇ ਆ ਕਿ ਕਾਜਲ ਕਿਸ ਕਿਸ ਨੂੰ ਮਿਲਦੀ ਆ, ਉਸ ਦੇ ਦੋਸਤ ਕੌਣ ਨੇ, ਉਸ ਦਾ ਜੀਵਨ ਕਿਹੋ ਜਿਹਾ। ਤਾਂ ਇੱਥੇ ਫਿਰ ਪੁਲਿਸ ਵਾਲੇ ਕਾਜਲ ਦੇ ਜਿਹੜੇ ਫੋਨ ਰਿਕਾਰਡ ਵਗੈਰਾ ਨੇ, ਉਹ ਕੱਢਦੇ ਆ। ਉਸ ਦੇ ਫੋਨ ਰਿਕਾਰਡ ਦੇ ਵਿੱਚੋਂ ਪਤਾ ਲੱਗਦਾ ਕਿ ਕਾਜਲ ਬਾਰ-ਬਾਰ ਇੱਕ ਫੋਨ ਦੇ ਉੱਤੇ ਲਗਾਤਾਰ ਗੱਲ ਕਰਿਆ ਕਰਦੀ ਸੀ ਤੇ ਉਹ ਫੋਨ ਨੰਬਰ ਸੀ ਕਿਸੇ ਹਿਤੇਸ਼ ਜੈਨ ਨਾਮ ਦੇ ਮੁੰਡੇ ਦਾ। ਹੁਣ ਇੱਥੇ ਕਹਾਣੀ ਦੇ ਵਿੱਚ ਹਿਤੇਸ਼ ਜੈਨ ਦੀ ਐਂਟਰੀ ਹੁੰਦੀ ਆ। ਪੁਲਿਸ ਵਾਲਿਆਂ ਨੂੰ ਹਿਤੇਸ਼ ਜੈਨ ਬਾਰੇ ਪਤਾ ਲੱਗਦਾ। ਪੁਲਿਸ ਵਾਲੇ ਹਿਤੇਸ਼ ਦੇ ਬਾਰੇ ਉਹਨਾਂ ਤਿੰਨਾਂ ਭੈਣਾਂ ਨੂੰ ਵੀ ਪੁੱਛਦੇ ਆ, ਤਾਂ ਉਹਨਾਂ ਤਿੰਨਾਂ ਭੈਣਾਂ ਨੇ ਕਿਹਾ ਕਿ ਜੋ ਹਿਤੇਸ਼ ਜੈਨ ਆ, ਇਹ ਸਾਡੇ ਪਰਿਵਾਰ ਦੇ ਮੈਂਬਰ ਵਾਂਗ ਹੀ ਆ, ਇਹ ਸਾਡੇ ਭਰਾ ਦੇ ਵਾਂਗ ਹੀ ਆ। ਇਹ ਛੋਟਾ ਹੁੰਦਾ ਸਾਡੇ ਨਾਲ ਸਕੂਲ ਦੇ ਵਿੱਚ ਪੜ੍ਹਦਾ ਹੁੰਦਾ ਸੀ, ਇਸ ਕਰਕੇ ਅਸੀਂ ਇਹਨੂੰ ਭਾਈ ਹੀ ਮੰਨਦੇ ਹਾਂ ਤੇ ਇਹ ਵੀ ਇੱਕ ਕੱਪੜੇ ਦਾ ਬਿਜ਼ਨਸ ਹੀ ਕਰਦਾ, ਇਸ ਕਰਕੇ ਇਹਦਾ ਸਾਡੇ ਪਰਿਵਾਰ ਦੇ ਵਿੱਚ ਆਉਣਾ ਜਾਣਾ, ਮੇਰੇ ਭਰਾ ਦੇ ਨਾਲ ਵੀ ਵਧੀਆ ਦੋਸਤੀ ਸੀ, ਇਹ ਦੋਨੋਂ ਭਾਈਆਂ ਵਾਂਗ ਰਹਿੰਦੇ ਸੀ। ਤਾਂ ਇੱਥੋਂ ਪਤਾ ਲੱਗਦਾ ਕਿ ਇਸ ਦਾ ਨੰਬਰ ਇਸ ਕਾਜਲ ਦੇ ਫੋਨ ਦੇ ਵਿੱਚ ਵੀ ਸੀ ਤੇ ਨਾਲ ਦੀ ਨਾਲ ਉਸ ਕਮਲ ਦੇ ਫੋਨ ਦੇ ਵਿੱਚ ਵੀ ਸੀ ਤੇ ਇਹਨਾਂ ਤਿੰਨਾਂ ਭੈਣਾਂ ਕੋਲ ਵੀ ਨੰਬਰ ਸੀ। ਤਾਂ ਇਹ ਨੰਬਰ ਸਭ ਦੇ ਕੋਲ ਹੋਣਾ ਤੇ ਸਭ ਦੀ ਉਸ ਹਿਤੇਸ਼ ਦੇ ਨਾਲ ਗੱਲ ਹੋਣੀ ਇੱਕ ਨਾਰਮਲ ਜਿਹੀ ਗੱਲ ਲੱਗ ਰਹੀ ਸੀ। ਪਰ ਪੁਲਿਸ ਵਾਲਿਆਂ ਨੇ ਜਦੋਂ ਹੋਰ ਵੀ ਚੈੱਕ ਕੀਤਾ ਤਾਂ ਪੁਲਿਸ ਵਾਲਿਆਂ ਨੂੰ ਪਤਾ ਲੱਗਿਆ ਕਿ ਜਿਹੜੀ ਕਾਜਲ ਸੀ, ਉਹ WhatsApp ਦੇ ਉੱਤੇ ਵੀ ਇਸ ਦੇ ਨਾਲ ਗੱਲ ਕਰਿਆ ਕਰਦੀ ਸੀ। ਉਹਨਾਂ ਦੇ ਅਕਸਰ ਹੀ ਮੈਸੇਜ ਇੱਕ ਦੂਜੇ ਨੂੰ ਗਏ ਹੋਏ ਸੀ ਤੇ ਉਹ ਮੈਸੇਜ ਵੀ ਕੁਝ ਅਜੀਬ ਸੀਗੇ, ਜਿਨ੍ਹਾਂ ਤੋਂ ਪੁਲਿਸ ਨੂੰ ਸ਼ੱਕ ਹੋਇਆ ਕਿ ਇਸ ਦਾ ਅਫੇਅਰ ਜਿਹੜਾ ਕਾਜਲ ਦਾ ਸ਼ਾਇਦ ਹਿਤੇਸ਼ ਦੇ ਨਾਲ ਚੱਲ ਰਿਹਾ। ਤਾਂ ਪੁਲਿਸ ਵਾਲਿਆਂ ਨੇ ਸਭ ਤੋਂ ਪਹਿਲੀ ਵਾਰ ਜਿਹੜੀ ਇਹ ਕਾਜਲ ਸੀ, ਉਹਨੂੰ ਗ੍ਰਿਫਤਾਰ ਕੀਤਾ। ਉਹਨੂੰ 1 ਦਸੰਬਰ 2022 ਦੇ ਦਿਨ ਗ੍ਰਿਫਤਾਰ ਕੀਤਾ ਗਿਆ, ਪਰ ਜਿਹੜਾ ਹਿਤੇਸ਼ ਸੀਗਾ, ਉਹ ਹਾਲੇ ਵੀ ਪੁਲਿਸ ਵਾਲਿਆਂ ਨੂੰ ਕਿਤੇ ਨਹੀਂ ਮਿਲਿਆ ਸੀ। ਪੁਲਿਸ ਵਾਲਿਆਂ ਨੇ ਕਾਜਲ ਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ ਪੁੱਛਗਿੱਛ ਹੋਈ ਤੇ ਇਸ ਪੁੱਛਗਿੱਛ ਦੇ ਦੌਰਾਨ ਕਾਜਲ ਨੇ ਬਹੁਤ ਸਾਰੇ ਖੁਲਾਸੇ ਕੀਤੇ। ਉਹਨੇ ਬਹੁਤ ਸਾਰੀਆਂ ਗੱਲਾਂ ਪੁਲਿਸ ਦੇ ਸਾਹਮਣੇ ਕਬੂਲ ਵੀ ਕੀਤੀਆਂ। ਹੁਣ ਕਾਜਲ ਨੇ ਜੋ ਕੁਝ ਦੱਸਿਆ, ਉਹ ਤੋਂ ਪਤਾ ਲੱਗਿਆ ਕਿ ਜੋ ਕਮਲ ਕਾਂਤ ਸੀ, ਇਹਦੀ ਜਦੋਂ 10 ਸਾਲ ਦੀ ਉਮਰ ਸੀ, ਇਹਦੇ ਫਾਦਰ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਇਹਨੇ ਆਪਣਾ ਸਾਰਾ ਪਰਿਵਾਰ ਸਾਂਭਿਆ। ਇਹਨੇ ਆਪਣੀਆਂ ਭੈਣਾਂ ਨੂੰ ਵੀ ਪੜ੍ਹਾਇਆ ਲਿਖਾਇਆ ਤੇ ਉਹਨਾਂ ਦੇ ਵਿਆਹ ਵੀ ਕੀਤੇ ਤੇ ਨਾਲ ਦੀ ਨਾਲ ਇਹਨੇ ਆਪਣਾ ਵਿਆਹ ਵੀ ਕਰਾਇਆ, ਆਪਣਾ ਬਿਜ਼ਨਸ ਸੈਟਅਪ ਕੀਤਾ, ਕੱਪੜੇ ਦੇ ਬਿਜ਼ਨਸ ਦੇ ਵਿੱਚ ਇਹ ਕਾਮਯਾਬ ਵੀ ਹੋਇਆ।
ਤੇ ਫਿਰ ਇਹਨੇ 2002 ਦੇ ਵਿੱਚ ਕਾਜਲ ਦੇ ਨਾਲ ਵਿਆਹ ਕਰਾਇਆ ਸੀ। ਉਸ ਤੋਂ ਬਾਅਦ ਇਹਦੇ ਘਰ ਦੋ ਬੱਚੇ ਵੀ ਜਨਮ ਲੈਂਦੇ ਆ। ਤੇ ਹੁਣ ਇੱਥੇ ਹੀ ਜਿਹੜਾ ਹਿਤੇਸ਼ ਸੀਗਾ, ਇਹਦੇ ਘਰ ਆਉਣਾ ਜਾਣਾ ਸੀ। ਹੁਣ ਜਦੋਂ ਇਹ ਆਉਂਦਾ ਜਾਂਦਾ ਰਹਿੰਦਾ ਸੀ, ਓਬਵੀਅਸ ਸੀ ਕਿ ਕਾਜਲ ਦੇ ਨਾਲ ਵੀ ਇਹਦੀ ਵਧੀਆ ਗੱਲਬਾਤ ਹੁੰਦੀ ਰਹਿੰਦੀ ਸੀ। ਤੇ ਹੁਣ ਜਦੋਂ ਤੋਂ ਕਾਜਲ ਤੇ ਕਮਲ ਦਾ ਵਿਆਹ ਹੋਇਆ ਸੀ, ਇਹਨਾਂ ਦੀ ਆਪਸ ਦੇ ਵਿੱਚ ਸ਼ੁਰੂ ਤੋਂ ਨਹੀਂ ਬਣਦੀ ਸੀ। ਇਹ ਜਦੋਂ ਵੀ ਕਦੇ ਮਾੜਾ ਮੋਟਾ ਲੜ ਪੈਂਦੇ ਸੀ ਤਾਂ ਨਾਲ ਦੀ ਨਾਲ ਜਿਹੜੀ ਇਹ ਕਾਜਲ ਸੀ, ਇਹ ਹਿਤੇਸ਼ ਨੂੰ ਫੋਨ ਕਰਦੀ, ਉਹਨੂੰ ਦੱਸਦੀ, ਉਹਨੂੰ ਆਪਣੇ ਘਰ ਵਾਲੇ ਬਾਰੇ ਦੱਸਦੀ ਕਿ ਉਹ ਮੇਰੇ ਨਾਲ ਲੜ ਪਿਆ, ਇੱਦਾਂ ਇੱਦਾਂ ਦੀਆਂ ਗੱਲਾਂ ਕਰਦੀ। ਤਾਂ ਅੱਗੋਂ ਫਿਰ ਜਿਹੜਾ ਹਿਤੇਸ਼ ਸੀ ਉਹਨੂੰ ਸਿੰਪਥੀ ਦਿੰਦਾ ਤੇ ਇਦਾਂ ਕਰਦਿਆਂ ਕਰਦਿਆਂ ਇਹਨਾਂ ਦਾ ਦੋਨਾਂ ਦਾ ਆਪਸ ਦੇ ਵਿੱਚ ਰਿਲੇਸ਼ਨ ਬਣਿਆ ਤੇ ਇਹਨਾਂ ਦਾ ਆਪਸ ਦੇ ਵਿੱਚ ਅਫੇਅਰ ਵੀ ਚੱਲਣਾ ਸ਼ੁਰੂ ਹੋਇਆ। ਹੁਣ ਹਿਤੇਸ਼, ਜਿਸ ਨੂੰ ਕਿ ਕਮਲ ਆਪਣਾ ਭਰਾ ਮੰਨਦਾ ਸੀ, ਉਹਦੀਆਂ ਭੈਣਾਂ ਵੀ ਉਹਨੂੰ ਭਰਾ ਮੰਨਦੀਆਂ ਸੀ, ਉਹਦੇ ਘਰ ਆਉਣਾ ਜਾਣਾ ਸੀ, ਹੁਣ ਉਹੀ ਜਿਹੜਾ ਕਮਲ ਨੂੰ ਧੋਖਾ ਦੇ ਰਿਹਾ ਸੀ। ਪਰ ਇਹ ਥੋੜਾ ਸਮਾਂ ਹੀ ਚੱਲਿਆ। 2020 ਦੇ ਵਿੱਚ ਜਾ ਕੇ ਇੱਕ ਦਿਨ ਜਿਹੜਾ ਇਹ ਕਮਲ ਸੀ, ਇਹਨੂੰ ਇਹਨਾਂ ਦੋਨਾਂ ਦੇ ਅਫੇਅਰ ਦੇ ਬਾਰੇ ਪਤਾ ਲੱਗਿਆ, ਪਰ ਇੱਥੇ ਇਹ ਆਪਣੀ ਇੱਜ਼ਤ ਦੇ ਕਰਕੇ ਚੁੱਪ ਰਿਹਾ। ਇਹਨੂੰ ਪਤਾ ਲੱਗ ਗਿਆ ਸੀ ਤੇ ਇਹਨੇ ਉਹਨਾਂ ਦੋਨਾਂ ਜਣਿਆਂ ਨੂੰ ਵੀ ਦੱਸ ਦਿੱਤਾ ਸੀ ਕਿ ਮੈਨੂੰ ਤੁਹਾਡੇ ਬਾਰੇ ਪਤਾ ਲੱਗ ਗਿਆ। ਹੁਣ ਇਹ ਦੋਨਾਂ ਦਾ ਆਪਸ ਦੇ ਵਿੱਚ ਮਿਲਣਾ ਗਿਲਣਾ ਬੰਦ ਹੋ ਚੁੱਕਿਆ ਸੀ। ਪਰ ਜਿਹੜੀ ਇਹ ਕਾਜਲ ਸੀ, ਇਹ ਹਾਲੇ ਵੀ ਜਿਹੜਾ ਹਿਤੇਸ਼ ਨੂੰ ਛੱਡਣਾ ਨਹੀਂ ਚਾਹੁੰਦੀ ਸੀ। ਇਸ ਕਰਕੇ ਹੁਣ ਇੱਕ ਦਿਨ ਗੁੱਸੇ ਹੋ ਕੇ ਆਪਣੇ ਪੇਕੇ ਵੀ ਚਲੀ ਗਈ ਸੀ ਆਪਣੀ ਕੁੜੀ ਦੇ ਨਾਲ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ। ਇਹ ਉੱਥੇ ਚਲੀ ਗਈ। ਹੁਣ ਦੂਜੇ ਪਾਸੇ ਜਿਹੜਾ ਇਹ ਹਿਤੇਸ਼ ਸੀਗਾ, ਇਹ ਹਾਲੇ ਵੀ ਉਹਦੇ ਨਾਲ ਗੱਲਬਾਤ ਕਰਦਾ। ਉਹ ਜਦੋਂ ਆਪਣੇ ਪੇਕੇ ਘਰ ਸੀ ਤਾਂ ਇਹ ਫੋਨ ਦੇ ਉੱਤੇ ਆਪਸ ਦੇ ਵਿੱਚ ਹਾਲੇ ਵੀ ਗੱਲਬਾਤ ਕਰਿਆ ਕਰਦੇ ਸੀ। ਹੁਣ ਜਿਹੜੀ ਇਹ ਕਾਜਲ ਸੀ, ਇਹ ਜੇ ਚਾਹੁੰਦੀ ਤਾਂ ਫਿਰ ਉਸ ਕਮਲ ਤੋਂ ਤਲਾਕ ਵੀ ਲੈ ਸਕਦੀ ਸੀ, ਪਰ ਇਹਨੇ ਇਦਾਂ ਨਹੀਂ ਕੀਤਾ। ਇਹਨੇ ਕੀ ਸੋਚਿਆ ਕਿ ਜੇਕਰ ਮੈਂ ਆਪ ਇਹ ਤੋਂ ਤਲਾਕ ਲਵਾਂਗੀ ਤਾਂ ਮੈਨੂੰ ਪ੍ਰਾਪਰਟੀ ਦੇ ਵਿੱਚੋਂ ਕੁਝ ਵੀ ਹਿੱਸਾ ਨਹੀਂ ਮਿਲਣਾ। ਤੇ ਇਹ ਜਿਹੜੀ ਇਹਦੀ ਪ੍ਰਾਪਰਟੀ ਸੀ, ਕਰੋੜਾਂ ਦੇ ਵਿੱਚ ਪ੍ਰਾਪਰਟੀ ਸੀ, ਇਹਦੇ ਵਿੱਚੋਂ ਕੁਝ ਹਿੱਸਾ ਜਿਹੜਾ ਪਹਿਲਾਂ ਹੀ ਉਸ ਕਾਜਲ ਦੇ ਨਾਮ ਸੀ, ਕੁਝ ਹਿੱਸਾ ਕਮਲ ਦੇ ਆਪਣੇ ਕੋਲ ਸੀ ਤੇ ਕੁਝ ਹਿੱਸਾ ਉਹਨੇ ਆਪਣੀ ਮਾਂ ਦੇ ਨਾਮ ਕਰਾਇਆ ਹੋਇਆ ਸੀ। ਤਾਂ ਇੱਥੇ ਫਿਰ ਇਹ ਪਲਾਨ ਬਣਾਉਂਦੀ ਆ ਕਿ ਜੇਕਰ ਇਸ ਕਮਲ ਨੂੰ ਰਸਤੇ ਦੇ ਵਿੱਚੋਂ ਹੀ ਹਟਾ ਦਿੱਤਾ ਜਾਵੇ, ਜੇਕਰ ਇਸ ਨੂੰ ਮੌਤ ਦੇ ਘਾਟ ਹੀ ਉਤਾਰ ਦਿੱਤਾ ਜਾਵੇ, ਤਾਂ ਇਹਦੀ ਪ੍ਰਾਪਰਟੀ ਮੇਰੇ ਕੋਲ ਆ ਜਾਊਗੀ ਤੇ ਇਹ ਰਾਹ ਦੇ ਵਿੱਚੋਂ ਹਟ ਵੀ ਜਾਊਗਾ। ਤਾਂ ਫਿਰ ਇਹਨੇ ਅੱਗੇ ਸੋਚਿਆ ਕਿ ਜੇਕਰ ਇਹਨੂੰ ਮਾਰ ਦਿੱਤਾ ਗਿਆ ਤਾਂ ਫਿਰ ਇਹਦੀ ਜਿਹੜੀ ਮਾਂ ਆ, ਇਹਦੇ ਕੋਲ ਪ੍ਰਾਪਰਟੀ ਚਲੀ ਜਾਊਗੀ, ਉਹਨੇ ਮੈਨੂੰ ਪ੍ਰਾਪਰਟੀ ਨਹੀਂ ਦੇਣੀ। ਤਾਂ ਫਿਰ ਇਹ ਹਿਤੇਸ਼ ਦੇ ਨਾਲ ਮਿਲ ਕੇ ਪਲਾਨ ਬਣਾਉਂਦੀ ਆ ਤੇ ਇਸ ਪਲਾਨ ਦੇ ਵਿੱਚ ਇਹ ਦੋਨਾਂ ਜਣਿਆਂ ਦਾ ਮਰਡਰ ਕਰਨ ਦੀ ਗੱਲ ਕਰਦੀ ਆ। ਹੁਣ ਜਿਹੜਾ ਹਿਤੇਸ਼ ਸੀ, ਇਹਦੀਆਂ ਗੱਲਾਂ ਦੇ ਵਿੱਚ ਆਉਂਦਾ ਤੇ ਨਾਲ ਦੀ ਨਾਲ ਇਹ ਫਿਰ ਕੁਝ ਜਿਹੜੇ ਤਰੀਕੇ ਸੋਚਣ ਲੱਗ ਜਾਂਦਾ ਕਿ ਕਿਵੇਂ ਇਹਨਾਂ ਦਾ ਕਤਲ ਕੀਤਾ ਜਾਵੇ ਜੋ ਕਿ ਬਿਲਕੁਲ ਨੈਚੁਰਲ ਲੱਗੇ। ਇਸ ਦੇ ਚੱਲਦਿਆਂ ਇਹ ਗੂਗਲ ਦੇ ਉੱਤੇ ਸਰਚ ਕਰਦਾ, ਬਾਰ-ਬਾਰ ਸਰਚ ਕਰਕੇ ਦੇਖਦਾ, ਤਾਂ ਫਿਰ ਇਹ ਇੱਕ ਨਤੀਜੇ ਦੇ ਉੱਤੇ ਇੱਕ ਦਿਨ ਪਹੁੰਚਦੇ ਆ ਕਿ ਇਹ ਦੋ ਕੈਮੀਕਲ ਯੂਜ਼ ਕਰਨਗੇ ਜਿਨ੍ਹਾਂ ਦੇ ਨਾਲ ਇਹ ਉਹਨਾਂ ਦੋਨਾਂ ਨੂੰ ਮੌਤ ਦੇ ਘਾਟ ਉਤਾਰਨਗੇ। ਹੁਣ ਜਿਹੜੇ ਦੋਨੋਂ ਕੈਮੀਕਲ ਯੂਜ਼ ਕੀਤੇ, ਇਹ ਇੱਕ ਆਰਸੈਨਿਕ, ਇੱਕ ਥਾਈਲੀਅਮ, ਇਹ ਦੋਨੋਂ ਜਿਹੜੇ ਕੈਮੀਕਲ ਸੀ, ਇਹਨਾਂ ਦੀ ਨਾ ਤਾਂ ਕੋਈ ਸਮੈਲ ਸੀ, ਨਾ ਹੀ ਕੋਈ ਟੇਸਟ ਸੀ ਤੇ ਨਾ ਹੀ ਕੋਈ ਇਹਨਾਂ ਦਾ ਰੰਗ ਵਗੈਰਾ ਸੀ। ਇਹ ਜਿਹੜੀ ਵੀ ਚੀਜ਼ ਦੇ ਵਿੱਚ ਪਾ ਦਿੱਤੇ ਜਾਂਦੇ, ਇਹ ਬਿਲਕੁਲ ਉਹਦੇ ਵਰਗੇ ਹੀ ਬਣ ਜਾਂਦੇ ਸੀ। ਇਸ ਕਰਕੇ ਇਹ ਇਸ ਨਤੀਜੇ ਤੇ ਪਹੁੰਚੇ ਕਿ ਇਹ ਯੂਜ਼ ਕਰਨਗੇ।
ਪਰ ਹੁਣ ਇਹ ਆਮ ਅਵੇਲੇਬਲ ਨਹੀਂ ਸੀ, ਇਹ ਹੁਣ ਲੈਂਦੇ ਕਿੱਥੋਂ? ਤਾਂ ਇਹਦੇ ਚੱਲਦਿਆਂ ਹੀ ਜਿਹੜਾ ਇਹ ਹਿਤੇਸ਼ ਸੀਗਾ, ਇਹਨੇ ਇੱਕ ਨਕਲੀ ਕੰਪਨੀ ਰਜਿਸਟਰ ਕਰਾਈ, ਜਿਸ ਦੇ ਵਿੱਚ ਇਹ ਇੱਕ ਹੋਰ ਦੂਜੀ ਕੰਪਨੀ ਦੇ ਨਾਲ ਟੱਚ ਦੇ ਵਿੱਚ ਆਉਂਦਾ, ਉਹਨਾਂ ਨੂੰ ਸੰਪਰਕ ਕਰਦਾ ਤੇ ਉਹਨਾਂ ਨੂੰ ਕਹਿੰਦਾ ਕਿ ਮੈਂ ਇੱਕ ਲੋ ਟੈਂਪਰੇਚਰ ਥਰਮਾਮੀਟਰ ਬਣਾ ਰਿਹਾ, ਜਿਸ ਦੇ ਲਈ ਮੈਨੂੰ ਥਾਈਲੀਅਮ ਤੇ ਆਰਸੈਨਿਕ ਦੀ ਲੋੜ ਪੈਣੀ ਆ। ਤੇ ਇੱਥੇ ਫਿਰ ਇੱਕ ਕੰਟਰੈਕਟ ਬਣਾਉਂਦਾ ਤੇ ਨਾਲ ਦੀ ਨਾਲ ਪਰਮਿਸ਼ਨ ਵੀ ਲੈਂਦਾ ਤੇ ਉਸ ਕੰਪਨੀ ਤੋਂ ਥੋੜ੍ਹੀ ਮਾਤਰਾ ਦੇ ਵਿੱਚ ਇੱਕ ਟੈਸਟ ਕਰਨ ਦੇ ਲਈ ਹੀ ਦੋਨੋਂ ਕੈਮੀਕਲ ਮੰਗਾਉਂਦਾ। ਤਾਂ ਇਹ ਜਦੋਂ ਦੋਨੋਂ ਕੈਮੀਕਲ ਆਉਂਦੇ ਆ, ਤਾਂ ਦੂਜੇ ਪਾਸੇ ਜਿਹੜੀ ਹੁਣ ਇਹ ਕਾਜਲ ਸੀ ਆਪਣੇ ਪੇਕੇ ਘਰ ਸੀ, ਉਹਦੇ ਤੱਕ ਪਹੁੰਚਦੇ ਕਰਦਾ। ਹੁਣ ਕਾਜਲ ਪੇਕੇ ਘਰ ਤੋਂ ਮੁੰਬਈ ਆਉਂਦੀ ਆ, ਥੋੜ੍ਹੇ ਦਿਨ ਬਾਹਰ ਰਹਿੰਦੀ ਆ, ਫਿਰ ਉਸ ਤੋਂ ਬਾਅਦ ਘਰ ਆਉਂਦੀ ਆ। ਘਰ ਆ ਕੇ ਹੌਲੀ ਹੌਲੀ ਬਦਲਣਾ ਸ਼ੁਰੂ ਹੁੰਦੀ ਹੈ ਤੇ ਬਦਲਣ ਤੋਂ ਬਾਅਦ ਹੌਲੀ ਹੌਲੀ ਕਰਕੇ ਇਹ ਜਿਹੜੇ ਕੈਮੀਕਲ ਸੀ ਉਹ ਦੋਨਾਂ ਜਣਿਆਂ ਦੇ, ਜਾਣੀ ਕਿ ਆਪਣੀ ਸੱਸ ਦੇ ਤੇ ਆਪਣੀ ਘਰ ਵਾਲੇ ਦੇ ਖਾਣੇ ਦੇ ਵਿੱਚ ਪਾਉਣਾ ਸ਼ੁਰੂ ਕਰ ਦਿੰਦੀ ਹੈ। ਹੌਲੀ ਹੌਲੀ ਕਰਕੇ ਇਹ 2 ਮਹੀਨੇ ਤੱਕ ਪਾਉਂਦੀ ਰਹਿੰਦੀ ਆ ਤੇ ਇਸ ਦਾ ਅਸਰ ਸਭ ਤੋਂ ਪਹਿਲਾਂ ਜਿਹੜੀ ਇਸ ਦੀ ਸੱਸ ਸੀ ਉਹਦੇ ਉੱਤੇ ਹੁੰਦਾ, ਕਿਉਂਕਿ ਉਸ ਦੀ ਉਮਰ ਹੋ ਚੁੱਕੀ ਸੀ, ਉਹ ਇਸ ਚੀਜ਼ ਦੇ ਨਾਲ ਉਸਦਾ ਸਰੀਰ ਲੜ ਨਹੀਂ ਸਕਦਾ ਸੀ, ਇਸ ਕਰਕੇ ਉਸ ਦੀ ਪਹਿਲਾਂ ਮੌਤ ਹੋਈ ਤੇ ਉਸ ਤੋਂ ਬਾਅਦ ਇਹਨੇ ਆਪਣੇ ਘਰ ਵਾਲੇ ਨੂੰ ਇਹ ਕੈਮੀਕਲ ਦੇਣਾ ਸ਼ੁਰੂ ਕੀਤਾ। ਹੁਣ ਜਦੋਂ ਉਸ ਦੀ ਵੀ ਮੌਤ ਹੋਈ, ਉਸ ਤੋਂ ਬਾਅਦ ਫਿਰ ਜਦੋਂ ਪੁਲਿਸ ਵਾਲਿਆਂ ਨੂੰ ਸ਼ੱਕ ਹੋਇਆ ਤਾਂ ਇਹਨਾਂ ਨੇ ਬਾਕੀ ਪਰਿਵਾਰ ਦਾ ਵੀ ਟੈਸਟ ਕਰਾਇਆ। ਤਾਂ ਉਸ ਸਮੇਂ ਇਹਨੇ ਪਹਿਲਾਂ ਨਾ ਕੀਤੀ ਸੀ ਟੈਸਟ ਕਰਾਉਣ ਤੋਂ। ਇਹ ਨਾ ਇਸੇ ਲਈ ਕੀਤੀ ਸੀ ਤਾਂ ਕਿ ਇਹ ਆਪ ਵੀ ਉਸ ਕੈਮੀਕਲ ਨੂੰ ਯੂਜ਼ ਕਰੇ। ਇਹਨੇ ਥੋੜ੍ਹੀ ਮਾਤਰਾ ਦੇ ਵਿੱਚ ਆਪ ਵੀ ਉਹ ਕੈਮੀਕਲ ਯੂਜ਼ ਕੀਤਾ ਤੇ ਫਿਰ 10 ਦਿਨ ਤੋਂ ਬਾਅਦ ਜਦੋਂ ਟੈਸਟ ਕਰਾਇਆ, ਇਹਦੇ ਸਰੀਰ ਦੇ ਵਿੱਚ ਵੀ ਉਹੀ ਕੈਮੀਕਲ ਮਿਲਿਆ ਸੀ। ਤਾਂ ਇਦਾਂ ਕਰਕੇ ਫਿਰ ਇਹ ਮਾਮਲਾ ਸੀ ਜਿਹੜਾ ਸਾਰਾ ਸਾਹਮਣੇ ਆਇਆ। ਤਾਂ ਇੱਥੇ ਪਤਾ ਲੱਗਿਆ ਕਿ ਇੱਕ ਔਰਤ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਘਰ ਵਾਲੇ ਦੀ ਜਾਇਦਾਦ ਤੇ ਉਸਦੇ ਜੋ ਥੋੜ੍ਹੇ ਬਹੁਤ ਇੰਸ਼ੋਰੈਂਸ ਸੀ ਉਹਨਾਂ ਨੂੰ ਲੈਣ ਦੇ ਲਈ ਆਪਣੀ ਸੱਸ ਤੇ ਆਪਣੇ ਘਰ ਵਾਲੇ ਨੂੰ ਮੌਤ ਦੇ ਘਾਟ ਉਤਾਰਿਆ। ਤੇ ਹੁਣ ਜਿਹੜਾ ਹਿਤੇਸ਼ ਸੀ, ਪਹਿਲਾਂ ਤਾਂ ਪੁਲਿਸ ਤੋਂ ਬਚਦਾ ਰਿਹਾ, ਪਰ ਫਿਰ ਪੁਲਿਸ ਨੇ ਆਖਿਰਕਾਰ ਇਸ ਨੂੰ ਵੀ ਗ੍ਰਿਫਤਾਰ ਕੀਤਾ। ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਉੱਤੇ ਕੇਸ ਚਲਾਇਆ ਗਿਆ। ਹੁਣ ਜਿਹੜਾ ਹਿਤੇਸ਼ ਸੀ, ਇਸ ਦੀ ਪੁਲਿਸ ਨੇ ਹਿਸਟਰੀ ਚੈੱਕ ਕੀਤੀ, ਇਸ ਦੀ ਬਰਾਊਜ਼ਰ ਹਿਸਟਰੀ, ਇਸ ਦੀ ਇੰਟਰਨੈਟ ਦੇ ਉੱਤੇ ਸਰਚ ਹਿਸਟਰੀ ਚੈੱਕ ਕੀਤੀ, ਤਾਂ ਉਹਦੇ ਵਿੱਚ ਕਲੀਅਰ ਹੋਇਆ ਕਿ ਇਹ ਕਾਫੀ ਸਮੇਂ ਤੱਕ ਜਿਹੜੇ ਤਰੀਕੇ ਵੀ ਸਰਚ ਕਰਦਾ ਰਿਹਾ ਕਤਲ ਕਰਨ ਦੇ, ਤੇ ਨਾਲ ਹੀ ਥੈਲੀਅਮ ਤੇ ਆਰਸੈਨਿਕ ਬਾਰੇ ਵੀ ਇਹਨੇ ਸਰਚ ਕੀਤੀ ਸੀ। ਉਸ ਤੋਂ ਬਾਅਦ ਇਹਨੇ ਜਿਹੜੀ ਕੰਪਨੀ ਰਜਿਸਟਰ ਕੀਤੀ ਉਹਦੇ ਬਾਰੇ ਵੀ ਖੁਲਾਸਾ ਹੋਇਆ ਤੇ ਇੱਕ ਜਗ੍ਹਾ ਜਿੱਥੇ ਇਹ ਕਾਜਲ ਕਿਰਾਏ ਦੇ ਉੱਤੇ ਰਹਿੰਦੀ ਸੀ, ਉੱਥੇ ਵੀ ਇਹ ਅਕਸਰ ਜਾਇਆ ਕਰਦਾ ਸੀ, ਉੱਥੇ ਦੇ CCTV ਦੇ ਵਿੱਚ ਵੀ ਇਹ ਜਾਂਦਾ ਨਜ਼ਰ ਆਇਆ। ਤਾਂ ਇਦਾਂ ਪੁਲਿਸ ਵਾਲਿਆਂ ਨੇ ਸਬੂਤ ਇਕੱਠੇ ਕੀਤੇ ਤੇ ਚਾਰਜ ਸ਼ੀਟ ਬਣਾਈ ਤੇ ਉਹ ਚਾਰਜ ਸ਼ੀਟ ਫਿਰ 27 ਫਰਵਰੀ 2023 ਨੂੰ ਪੁਲਿਸ ਵਾਲਿਆਂ ਨੇ ਜਿਹੜੀ ਦਾਖਲ ਕੀਤੀ ਕੋਰਟ ਦੇ ਵਿੱਚ, ਤੇ ਇੱਥੇ ਇਹਨਾਂ ਦੇ ਉੱਤੇ ਫਿਰ ਮੁਕੱਦਮਾ ਚੱਲਿਆ। ਤੇ ਇਸ ਮੁਕੱਦਮੇ ਦੇ ਚੱਲਣ ਦੌਰਾਨ ਇਹ ਜਿਹੜੀ ਕਾਜਲ ਸੀ, ਇਹਨੇ ਆਪਣੀ ਬੇਲ ਦੇ ਲਈ ਅਪਲਾਈ ਕੀਤਾ। ਸਭ ਤੋਂ ਪਹਿਲਾਂ ਇਹਨੇ ਆਪਣੀ ਬੇਲ ਦੇ ਲਈ ਮਈ 2024 ਦੇ ਵਿੱਚ ਜਿਹੜੀ ਅਰਜ਼ੀ ਪਾਈ, ਪਰ ਉਹ ਅਰਜ਼ੀ ਇਹਦੀ ਜਿਹੜੀ ਖਾਰਜ ਕਰ ਦਿੱਤੀ ਗਈ ਸੀ। ਤੇ ਦੂਜੀ ਵਾਰ ਫਿਰ ਇਹਨੇ ਅਰਜ਼ੀ ਸਤੰਬਰ 2024 ਦੇ ਵਿੱਚ ਪਾਈ ਤੇ ਇਸ ਦੇ ਚੱਲਦਿਆਂ ਜਿਹੜੇ ਇਸ ਦੇ ਵਕੀਲ ਸੀ, ਉਹਨਾਂ ਦਾ ਕਹਿਣਾ ਸੀ ਕਿ ਇਹਦਾ ਕਿਸੇ ਵੀ ਕਤਲ ਦੇ ਵਿੱਚ ਕੋਈ ਹੱਥ ਨਹੀਂ, ਨਾ ਹੀ ਇਹਨੇ ਕੋਈ ਕੈਮੀਕਲ ਮੰਗਾਇਆ, ਨਾ ਹੀ ਇਹਨੇ ਕੋਈ ਪਲਾਨ ਵਗੈਰਾ ਬਣਾਇਆ, ਇਹ ਸਭ ਕੁਝ ਜੋ ਕੀਤਾ ਹਿਤੇਸ਼ ਦਾ ਕੀਤਾ ਹੋਇਆ। ਤਾਂ ਇਹਦੇ ਚੱਲਦਿਆਂ ਫਿਰ ਸਬੂਤਾਂ ਦੇ ਘਾਟ ਦੇ ਕਰਕੇ ਇਹਨੂੰ ਸਤੰਬਰ 2024 ਦੇ ਵਿੱਚ ਬੇਲ ਦੇ ਦਿੱਤੀ ਗਈ ਸੀ। ਤੇ ਹੁਣ ਜਿਹੜੀ ਇਹ ਕਾਜਲ ਆ ਬਾਹਰ ਘੁੰਮ ਰਹੀ ਆ, ਪਰ ਇਹਦੇ ਉੱਤੇ ਮੁਕੱਦਮਾ ਚੱਲ ਰਿਹਾ, ਪਰ ਇਹ ਹੁਣ ਆਜ਼ਾਦ ਬਾਹਰ ਘੁੰਮ ਰਹੀ ਆ ਤੇ ਇਸ ਦੇ ਨਾਲ ਜੋ ਇਸ ਦਾ ਪ੍ਰੇਮੀ ਸੀ ਹਿਤੇਸ਼, ਹਾਲੇ ਵੀ ਜੇਲ੍ਹ ਦੇ ਵਿੱਚ ਬੈਠਾ। ਤੇ ਇਦਾਂ ਕਰਕੇ ਇਹ ਕੇਸ ਜਿਹੜਾ ਸਭ ਦੇ ਸਾਹਮਣੇ ਆਇਆ, ਸਭ ਨੂੰ ਪਤਾ ਲੱਗਿਆ ਕਿ ਇੱਕ ਔਰਤ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਕਿਵੇਂ ਆਪਣਾ ਹੀ ਘਰ ਬਰਬਾਦ ਕਰ ਦਿੱਤਾ। ਤੁਹਾਡਾ ਇਸ ਦੇ ਬਾਰੇ ਕੀ ਮੰਨਣਾ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਾਂ ਮਿਲਾਂਗੇ ਕਿਸੇ ਹੋਰ ਕਹਾਣੀ ਨਾਲ, ਕਿਸੇ ਹੋਰ ਇਦਾਂ ਦੀ ਘਟਨਾ ਦੇ ਨਾਲ। ਤਦ ਤੱਕ ਲਈ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।